ਗਧਿਆਂ ਦੇ ਸਿੰਗ ਹੁੰਦੇ, ਕਾਸ਼ ਘੋੜੇ ਦੁੱਧ ਦੇ ਸਕਦੇ ਤੇ ਕਾਸ਼ ਗਾਈਆਂ ਤੇਜ਼ ਦੌੜ ਸਕਦੀਆਂ ਔਰ ਕਾਸ਼ ਅਸੀਂ ਸ਼ਾਪਿੰਗ ਕਰਨ ਜਾਂਦੇ ਤੇ ਦੁਕਾਨਦਾਰ ਸਾਨੂੰ ਨਾਲ ਪੈਸੇ ਵੀ ਦਿੰਦੇ। ਕਿੰਨੀ ਕੁ ਪੁੱਠੀ ਸੋਚ ਹੈ ਨਾ। ਕਹਿੰਦੇ ਨੇ ਵੀ ਉਲਟੀ ਸੋਚ ਵਾਲਿਆਂ ਦਾ ਇਸ ਦੁਨੀਆ ਦੇ ਵਿੱਚ ਕੋਈ ਨਹੀਂਗਾ, ਪਰ ਉਲਟੀ ਚੀਜ਼ ਕਰਨ ਵਾਲਾ ਸਾਡੇ ਇਸ ਸ਼ੋਅ ਦਾ ਇੱਕ Shaukeen ਬਣਦਾ ਹੈ, ਯਾਨੀ ਕਿ he's title Mister King Shaukeen. Uncle ਜੀ, ਸਤਿ ਸ਼੍ਰੀ ਅਕਾਲ ਜੀ।
ਮਹਾਰਾਜ ਸਤਿ ਸ੍ਰੀ ਅਕਾਲ ਜੀ।
ਅੰਕਲ ਜੀ, ਇੱਕ ਗੱਲ ਦੱਸੋ ਵੀ ਸੁਣਿਆ ਤੁਹਾਨੂੰ ਬੜੇ ਪੁੱਠੇ ਪੁੱਠੇ Shounk ਨੇ ਜੀ।
ਬਸ ਜੀ, ਇਹ ਬਚਪਨ ਦੀ ਬਸ ਬਸ ਸ਼ਰਾਰਤਾਂ ਕਰਨੀ ਸਾਂ ਜੀ, ਬਸ ਉੱਥੋਂ ਇੱਕ ਚੀਜ਼ ਸ਼ੁਰੂ ਹੋਈ ਹੈ।
ਅੱਛਾ ਜੀ। ਓਕੇ, ਤੇ ਮਤਲਬ ਜਦੋਂ ਤੁਸੀਂ ਛੋਟੇ ਹੁੰਦੇ ਸੀ ਬੜੇ ਨੌਟੀ ਬॉय ਹੁੰਦੇ ਸੀ, ਹੈਂ?
ਬਿਲਕੁਲ ਠੀਕ ਹੈ ਜੀ। ਪੁੱਠੀ ਬੋਲੀ ਬੋਲਣੀ, ਪੁੱਠੀਆਂ ਗੱਲਾਂ ਕਰਨੀਆਂ, ਉੱਥੋਂ ਫਿਰ ਖਿਆਲ ਆਇਆ ਕਿ ਵੀ ਪੁੱਠੇ ਗਾਣੇ ਗਾ ਕੇ ਵੀ ਦੇਖੀਏ, ਪੁੱਠਾ ਲਿਖ ਕੇ ਵੀ ਦੇਖੀਏ, ਰਾਈਟਿੰਗ ਪੁੱਠੀ ਕਰੀਏ।
ਓਕੇ ਓਕੇ।
ਹਾਂ, ਉੱਥੋਂ ਫਿਰ ਸ਼ੁਰੂ ਹੋਇਆ, ਫਿਰ ਥੋੜ੍ਹਾ ਬਹੁਤ Shounk ਸ਼ੁਰੂ ਹੋਇਆ, ਉੱਥੋਂ ਫਿਰ ਆਪਣਾ ਇਹ ਚੀਜ਼।
ਅੱਛਾ, ਇੰਟਰਸਟਿੰਗ ਗੱਲ ਇਹ ਹੈ ਵੀ ਫਿਰ ਦੁਨੀਆਦਾਰੀ ਦੇ ਜਿਹੜੇ ਕੰਮ ਨੇ ਉਹ ਤੁਸੀਂ ਸਾਰੇ ਸਿੱਧੇ ਕਰਦੇ ਹੋ।
ਹਾਂਜੀ, ਉਹ ਇਹ ਹੈਗਾ ਜੀ ਕਿ ਦੁਨੀਆਦਾਰੀ ਦਾ ਮਤਲਬ ਇਹ ਹੈ ਕਿ ਕਿਸੇ ਨੂੰ ਧੋਖਾ ਨਾ ਦਿਓ, ਜ਼ਿੰਦਗੀ ਕਿਸੇ ਦੇ ਕੰਮ ਆ ਜਾਓ ਔਰ ਝੂਠ ਨਾ ਬੋਲੋ, ਕਿਸੇ ਦੀ ਅਮਾਨਤ ਦੀ ਖਿਆਨਤ ਨਾ ਕਰੋ।
ਓਕੇ।
ਇਹ ਹੈਗੇ ਜੀ ਦੁਨੀਆਦਾਰੀ ਸਿੱਧੇ ਕੰਮ। ਤੇ ਬਾਕੀ ਜਿਹੜੇ ਆ ਪੁੱਠੇ ਕੰਮ, ਇਹ ਤਾਂ ਆਪਣਾ Shounk ਵਾਸਤੇ ਆ, putha likhna, ਗਾਣਾ ਗਾਣਾ ਜਾਂ ਬੋਲਣਾ।
ਇੰਟਰਸਟਿੰਗ ਗੱਲ ਇਹ ਹੈ ਵੀ ਜਿਹੜੇ ਵੀ ਇਹਨਾਂ ਨੇ ਦੁਨੀਆਦਾਰੀ ਦੀ ਗੱਲ ਕੀਤੀ ਹੈ ਵੀ ਝੂਠ ਨਹੀਂ ਬੋਲਣਾ ਤੇ ਲੋਕਾਂ ਨੂੰ ਤੰਗ ਨਹੀਂ ਕਰਨਾ, ਦੇਖਿਆ ਜਾਵੇ ਤਾਂ ਦੁਨੀਆ ਸਾਰਾ ਕੁਝ ਪੁੱਠਾ ਕਰਦੀ ਤੇ ਹੈ ਹੀ ਹੈ।
ਦੇਖੋ ਜੀ, ਇਹ ਗੱਲ ਕਰਨ ਦਾ ਫਾਇਦਾ ਤਾਂ ਵਾ ਜੇ ਅਗਰ ਪ੍ਰੈਕਟੀਕਲੀ ਕਰਨੀ ਹੋਵੇ ਤੇ ਝੂਠ ਬੋਲੀ ਜਾਏ ਤੇ ਉਹਦਾ ਫਾਇਦਾ ਕੀ ਹੈ?
ਤੇ ਫਿਰ ਅੰਕਲ ਜੀ, ਦੁਨੀਆਦਾਰੀ ਦੇ ਹਿਸਾਬ ਨਾਲ ਤਾਂ ਫਿਰ ਵੀ ਉਹ ਪੁੱਠਾ ਹੀ ਕੰਮ ਹੋਇਆ ਨਾ ਜਿਹੜਾ ਤੁਸੀਂ ਕਰਦੇ ਹੋ।
ਦੁਨੀਆ ਜੋ ਮਰਜ਼ੀ ਕਰੇ, ਅਸੀਂ ਆਪਣਾ ਵੇਖਣਾ। ਜਿਹੜਾ ਪ੍ਰਭੂ ਨੇ ਸਾਡੇ ਗਲ 'ਚ ਢੋਲ ਪਾਇਆ, ਉਸੇ ਵਜਾਉਣਾ, ਲੋਕਾਂ ਨੂੰ ਥੋੜ੍ਹਾ ਵਜਾਉਣਾ ਸਾਡਾ ਢੋਲ।
ਇਹ ਤਾਂ ਹੈ। ਤੇ ਜਦੋਂ ਤੁਸੀਂ ਪੁੱਠਾ ਗਾਣਾ ਸ਼ੁਰੂ ਕੀਤਾ ਜਾਂ ਪੁੱਠਾ ਲਿਖਣਾ ਸ਼ੁਰੂ ਕੀਤਾ ਤੇ ਘਰਦਿਆਂ ਦਾ ਕੀ ਰਿਐਕਸ਼ਨ ਸੀਗਾ?
ਹਾਂਜੀ,
ਘਰਦੇ ਕੀ ਕੀ ਕੁਝ ਗੁੱਸੇ ਹੋਏ, ਹੱਸੇ, ਮਜ਼ਾਕ ਕੀਤਾ?
ਨਾ ਨਾ ਨਾ, ਮੈਨੂੰ ਪੂਰਾ ਕੋਆਪਰੇਟ ਮਿਲੀ ਘਰੋਂ, ਮੈਨੂੰ ਕੋਈ ਐਸੀ ਗੱਲ ਨਹੀਂ, ਹਰ ਤਰ੍ਹਾਂ ਨਾਲ ਕੀਤਾ, ਸਭ ਬੜੇ ਖੁਸ਼ ਹੋਏ ਮੇਰੇ ਕੋਲ।
ਜੀ। ਓਕੇ।
ਹਾਂ,
ਤੇ ਯਾਰ ਦੋਸਤ ਵੀ ਫਿਰ ਪਾਰਟੀ 'ਚ ਕਹਿੰਦੇ ਨੇ ਯਾਰ ਪੁੱਠਾ ਗਾ ਕੇ ਸੁਣਾ?
ਯਾਰ ਦੋਸਤ ਵੀ ਕਹਿੰਦੇ ਮੈਨੂੰ, ਬੜੇ ਵਾਰੀ ਕਿਹਾ ਮੈਨੂੰ ਉਹਨਾਂ ਨੇ।
ਕਿੰਨੇ ਕਿੰਨੇ ਕੁ ਗਾਣੇ ਤੁਹਾਨੂੰ ਆਉਂਦੇ ਨੇ ਪੁੱਠੇ?
ਦੇਖੋ ਗੱਲ ਇਹ ਜੀ, ਮੈਂ ਸੱਚੀ ਗੱਲ ਹੈ ਕਿ ਹੁਣ ਬਹੁਤ ਹੀ ਪ੍ਰੈਕਟਿਸ ਨਹੀਂ ਕਰੀ ਦੀ, ਥੋੜ੍ਹੇ ਬਹੁਤੇ ਗਾਣੇ ਗਾ ਲਈਦੇ ਆ, ਬਸ ਗੁਜ਼ਾਰਾ ਕਰ ਲਈਦਾ, ਬਸ ਐਸਾ ਹੋ।
ਤੇ ਅੰਕਲ ਜੀ, ਹੁਣ ਸਾਨੂੰ ਵੀ ਗੁਜ਼ਾਰਾ ਕਰਕੇ ਵਿਖਾ ਦਿਓ ਨਾ ਹੁਣ।
ਦੀਆ ਜਲਾ ਕਰ ਆਪ ਬੁਝਾਇਆ, ਐਸੇ ਦਾ ਹੁਣ ਪੁੱਠਾ।
ਹਾਂ ਹਾਂ।
ਈਦਾ ਲਜਾ ਰਖ ਪਾਜ ਬਾਇਆ, ਈਦਾ ਲਜਾ ਰਖ ਪਾਜ ਬਾਇਆ, ਰੇਤੇ ਮਾ ਕਰੇਲਾ ਨੇ ਲਿਦੜੋਤ ਨਾਜੇ ਲਾਏ
ਵਾਹ ਵਾਹ! ਅੰਕਲ ਜੀ, ਮੈਨੂੰ ਇੱਕ ਗੱਲ ਦੱਸੋ, ਇਹ ਪੱਕੀ ਗੱਲ ਹੈ ਵੀ ਇਹ ਤੁਸੀਂ ਪੁੱਠਾ ਗਾਇਆ ਕਿ ਫ੍ਰੈਂਚ ਚ ਗਾਇਆ? ਮੈਨੂੰ ਤਾਂ ਲੱਗਦਾ ਤੁਸੀਂ ਫ੍ਰੈਂਚ ਭਾਸ਼ਾ ਚ ਗਾਇਆ ਹੈ।
ਇਹ ਜੀ ਯਕੀਨ ਕਰ ਦਿਓ, ਮੇਰੇ ਤੇ ਬਿਲਕੁਲ ਪੁੱਠਾ ਹੈ ਜੀ। ਜਦੋਂ ਤੁਸੀਂ ਤੁਸੀਂ ਇਹ ਪੁੱਠਾ ਸੋਚੋਗੇ, ਤੁਹਾਨੂੰ ਪਤਾ ਲੱਗੇਗਾ ਯਾਰ ਠੀਕ ਆ ਰਹੇ ਹੋ।
ਮੈਨੂੰ ਲੱਗਦਾ ਮੈਨੂੰ ਸਿੱਧਾ ਸੋ- ਸੋਚਣਾ ਛੱਡ ਦੇਣਾ ਚਾਹੀਦਾ ਹੈ।
ਪੁੱਠਾ ਸੋਚਣਾ ਪੈਣਾ। ਬਿਲਕੁਲ ਬਿਲਕੁਲ।
ਓਕੇ ਅੰਕਲ ਜੀ, ਮੈਨੂੰ ਇੱਕ ਗੱਲ ਦੱਸੋ ਵੀ ਅ, ਤੁਸੀਂ ਘਰੇ ਵੀ ਇਦਾਂ ਹੀ ਉਲਟੀ ਲੈਂਗੁਏਜ ਦੇ ਵਿੱਚ ਬੋਲਦੇ ਹੋ ਲੈ ਕੇ, ਜਿਵੇਂ ਅਸੀਂ ਸਕੂਲ 'ਚ ਹੁੰਦੇ ਸੀ ਉਹਦੇ ਵਿੱਚ?
ਨਹੀਂ ਨਹੀਂ, ਬਿਲਕੁਲ ਨਹੀਂ, ਬਿਲਕੁਲ ਕਦੀ ਨਹੀਂ।
ਨਹੀਂ?
ਆਪਣੇ ਯਾਰ ਦੋਸਤਾਂ ਨਾਲ ਕਦੀ ਨਹੀਂ।
ਇਹ ਸਿਰਫ ਤੁਹਾਡੀ ਆਪਣੀ ਇੱਕ ਐਸੀ ਭਾਸ਼ਾ ਹੈ ਜਿਹੜੀ ਤੁ- ਤੁਹਾਨੂੰ ਸਮਝ ਆਉਂਦੀ ਹਾਂਜੀ।
ਘਰ ਕੀ ਬੋਲੇ ਕਰਨਾ ਲੇਡੀਜ਼ ਦੇ ਨਾਲ, ਸਿਰਫ ਘਰ ਨਹੀਂ ਕਦੀ ਬੋਲੇ।
ਅੱਛਾ ਅੰਕਲ ਜੀ, ਕੋਈ ਇਨਾਮ, ਕੋਈ ਅ, ਕਿਸੇ ਤਰ੍ਹਾਂ ਦਾ, ਕੋਈ ਕਿਸੇ ਨੇ ਕਿਹਾ ਹੋਵੇ ਵੇ ਵਾਹ ਆਹ ਚੀਜ਼ ਹੈ, ਕੋਈ ਸਰਟੀਫਿਕੇਟ, ਕੋਈ ਇਨਾਮ ਕਿਤੇ?
ਨਹੀਂ, ਇਹ ਚੀਜ਼ ਦੀ ਕੋਈ ਤਮੰਨਾ ਨਹੀਂ ਆਪਣੀ, ਨਾ ਕਦੀ ਇਹ ਚੀਜ਼ ਬਾਰੇ ਕੋਈ ਸੋਚਿਆ, ਨਾ ਕਦੀ ਇਹ ਚੀਜ਼ ਬਾਰੇ ਵਿਚਾਰਿਆ।
ਅੰਕਲ ਜੀ, ਅ, ਤੁਸੀਂ ਅ, ਇਹ ਦੱਸੋ ਵੀ ਕਿੰਨੀ ਕੁ ਫਾਸਟ ਤੁਸੀਂ ਉਲਟਾ ਲਿਖ ਲੈਂਦੇ ਹੋ?
ਕਾਫੀ ਫਾਸਟ ਲਿਖ ਲੈਣੀ ਮੈਂ ਉਰਦੂ ਦਾ, ਮੈਂ ਬਹੁਤ ਤੇਜ਼ ਲਿਖ ਲੈਣਾ ਫਲੂਐਂਟਲੀ, ਹਿੰਦੀ ਵੀ, ਇੰਗਲਿਸ਼ ਵੀ।
ਅੱਛਾ।
ਕਾਫੀ ਕਾਫੀ ਫਾਸਟ ਲਿਖ ਲੈਣਾ।
ਪਰ ਅੰਕਲ ਜੀ, ਉਰਦੂ ਅ, ਉਰਦੂ ਤਾਂ ਵੈਸੇ ਹੀ ਪੁੱਠੀ ਨਹੀਂ ਲਿਖਦੇ ਹੁੰਦੇ?
ਨਾ ਨਾ, ਉਰਦੂ ਚੱਲਦਾ ਫਰੋਮ ਰਾਈਟ ਟੂ ਲੈਫਟ।
ਹਾਂਜੀ।
ਮੈਂ ਚੱਲਣਾ ਫਰੋਮ ਲੈਫਟ ਟੂ ਰਾਈਟ। ਹਿੰਦੀ ਹਿੰਦੀ ਚੱਲਦੀ ਫਰੋਮ ਲੈਫਟ ਟੂ ਰਾਈਟ, ਮੈਂ ਚੱਲਣਾ ਰਾਈਟ ਟੂ ਲੈਫਟ।
ਆਹ
ਉਲਟਾ ਤਦੀ ਹੋਣਾ ਜਿਹੜਾ ਉਲਟਾ ਕੰਮ ਕਰਾਂਗੇ ਤੇ ਲਿਖਣਾ ਵੀ ਉਲਟਾ।
ਹਾਂਜੀ, ਇਹ ਤਾਂ ਹੈ।
ਅਗਰ ਉਹਨੂੰ ਪੜ੍ਹਨਾ ਹੋਵੇ ਤੇ ਸ਼ੀਸ਼ੇ ਅੱਗੇ ਰੱਖ ਕੇ ਪੜ੍ਹ ਸਕਦੇ ਹੋ।
ਓਕੇ ਅੰਕਲ ਜੀ, ਔਰ ਕਿੰਨਾ ਕੁ ਪੁੱਠਾ ਕੰਮ ਕਰਦੇ ਹੋ? ਸੌਰੀ, ਕਿੰਨੇ ਕੁ ਪੁੱਠੇ ਪੁੱਠੇ ਸ਼ੌਕ ਨੇ ਤੁਹਾਡੇ?
ਗੱਲ ਹੈ ਜੀ ਕਿ ਪਹਿਲੇ ਦੀ ਗੱਲ ਹੈਗੀ ਹੈ ਕਿ ਮੈਨੂੰ ਅੰਕਲ ਜੀ ਨਾ ਕਹੋ।
Okay, sorry.
ਮੇਰਾ ਨਾਂ ਹੈ ਜੀ ਰਮੇਸ਼ ਮਹਿਰਾ, ਜਾਂ ਕਾਕਾ ਜੀ ਕਹੋ ਮੈਨੂੰ। ਕਾਕਾ ਖਾਲੀ ਕਹੋ ਜੀ ਨਹੀਂ, ਖਾਲੀ ਕਾਕਾ।
ਅੱਛਾ, ਕਾਕਾ।
ਹਾਂ,
ਵੈਸੇ ਲੱਗਦੇ ਵੀ ਤੁਸੀਂ ਕਾਕੇ ਹੋ।
ਤੁਹਾਡੀ ਬਹੁਤ ਮਿਹਰਬਾਨੀ ਹੈ ਜੀ, ਜੇ ਤੁਸੀਂ ਮਿਲ ਗਏ, ਤੁਹਾਡੀ ਬਹੁਤ ਮਿਹਰਬਾਨੀ ਹੈ।
Alright, thank you uncle ਜੀ, ਸੌਰੀ ਨਹੀਂ ਕਾਕਾ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਸਾਡੇ ਇਸ ਸ਼ੋਅ ਤੇ ਆਏ ਤੇ ਤੁਸੀਂ ਸਾਨੂੰ ਇੱਕ ਬੜਾ ਵੱਖਰਾ ਜਿਹਾ, ਯਾਨੀ ਕਿ ਦੀ ਆਪੋਜ਼ਿਟ ਕਲਰ ਦੱਸਿਆ। ਸਿੱਧੇ ਤਾਂ ਸਾਰੇ ਚੱਲਦੇ ਨੇ, ਪੁੱਠੇ ਚੱਲ ਕੇ ਦੇਖੋ, ਇਹ ਵੀ ਕਿਸੇ ਕਿਸੇ ਦਾ ਸ਼ੌਕ ਹੋ ਸਕਦਾ ਹੈ। But yes, remember what he said, ਦੁਨੀਆਦਾਰੀ ਦੇ ਸਾਰੇ ਕੰਮ ਸਿੱਧੇ ਕੀਤੇ, ਹਾਂ ਸ਼ੌਕ ਥੋੜੇ ਪੁੱਠੇ ਸੀਗੇ। There is a very thin line between ਗਲਤ ਤੇ ਪੁੱਠੇ ਸ਼ੌਕ। Think about it.